ਪਿੰਡ ਸ਼ਹੂਰਾ ਵਿਖੇ ਪਾਠ ਦੌਰਾਨ ਬੇਅਦਬੀ ਕਰਨ ਦੀ ਖਬਰ ਹੈ। ਇਸ ਸੰਬੰਧੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਭਾਈ ਤਰਲੋਚਨ ਸਿੰਘ ਸੋਹਲ, ਬਾਬਾ ਸਤਨਾਮ ਸਿੰਘ ਨੇ ਦੱਸਿਆ ਕਿ ਪਿੰਡ ਸ਼ਹੂਰਾ ਦੇ ਮੇਜਰ ਸਿੰਘ ਦੇ ਪਰਿਵਾਰ ਵੱਲੋਂ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਪਾਠ ਚੱਲ ਰਹੇ ਸੀ। ਜ਼ਿਮੀਂਦਾਰ ਪਰਿਵਾਰ ਵੱਲੋਂ ਰੱਖੇ ਪ੍ਰਵਾਸੀ ਮਜ਼ਦੂਰ ਸੀਰੀ ਵੱਲੋਂ ਸਵੇਰੇ ਤੜਕੇ ਅੰਮ੍ਰਿਤ ਵੇਲੇ ਤਾਬਿਆ ਤੇ ਬੈਠੇ ਗ੍ਰੰਥੀ ਸਿੰਘ ਤੇ ਜੁੱਤੀ ਸੁੱਟ ਕੇ ਬੇਅਦਬੀ ਕੀਤੀ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਪਾਠੀ ਸਿੰਘਾਂ ਦਾ ਅਪਮਾਨ ਕੀਤਾ ਗਿਆ। ਪਰਿਵਾਰ ਵੱਲੋਂ ਇਸ ਘਟਨਾ ਨੂੰ ਲੁਕਾਉਣ ਦਾ ਯਤਨ ਕੀਤਾ ਗਿਆ। ਮਜ਼ਦੂਰ ਨੂੰ ਘਰੋਂ ਭਜਾ ਦਿੱਤਾ। ਜਥੇਬੰਦੀਆਂ ਦੇ ਆਗੂਆਂ ਵੱਲੋਂ ਉਕਤ ਪ੍ਰਵਾਸੀ ਮਜ਼ਦੂਰ ਤੇ ਹੋਰਨਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਉਹਨਾਂ ਇਸ ਬੇਅਦਬੀ ਦੀ ਘਟਨਾ ਵਿੱਚ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਦੇ ਥਾਣਾ ਲੋਪੋਕੇ ਦੇ ਮੁਖੀ ਸਤਪਾਲ ਸਿੰਘ ਮੌਕੇ ਤੇ ਪਹੁੰਚੇ। ਇਸ ਸੰਬੰਧੀ ਪੁਲਿਸ ਥਾਣਾ ਲੋਪੋਕੇ ਵਿਖੇ ਜਗਜੀਤ ਸਿੰਘ, ਸੁਖਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਅਤੇ ਸੀਰੀ ਰਾਜੂ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saida.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਸ਼ਹੂਰੇ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ ਤੜਕਸਾਰ। ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਹੀ ਇੱਕ ਉਹ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਜ਼ਿਮੀਂਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਖੰਡ ਪਾਠ ਸਾਹਿਬ ਚੱਲਦਾ ਸੀ, ਉਹਨੇ ਤੜਕੇ 3:15 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਵਾ ਉਹ ਲਾਹ ਕੇ ਗੁਰੂ ਸਾਹਿਬ ਵੱਲ ਨੂੰ ਸੁੱਟੀਆਂ ਤੇ ਉਹਦੇ 'ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਠੀ ਸਿੰਘਾਂ ਦਾ। ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲੁਕਾਉਣ ਦਾ ਯਤਨ ਕੀਤਾ, ਭਈਏ ਨੂੰ ਵੀ ਪਾਸੇ ਕੀਤਾ, ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਨੇ ਨਹੀਂ ਹੋਏ, ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਸ ਭਈਏ ਦਾ ਪੱਖ ਲਿਆ। ਇਸ ਗੱਲ ਦਾ ਬੜਾ ਦੁੱਖ ਆ। ਤੇ ਜਦੋਂ ਇਹਨਾਂ ਨੂੰ ਗ੍ਰੰਥੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਬਾਸ਼ ਏ ਤੇ ਇਹਨਾਂ ਨੇ ਜਿਹੜਾ ਵਾ ਉਹ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ। ਸੰਪਰਕ ਕਰਕੇ ਜਦੋਂ ਸੰਪਰਕ ਕੀਤਾ, ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਕੇ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ, ਗੁਨਾਹਗਾਰ ਆ, ਜਿਨ੍ਹਾਂ ਨੇ ਇਹ ਗਲਤੀ ਕੀਤੀ ਆ, ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਵਾ ਉਹ ਪ੍ਰਸ਼ਾਸਨ ਦਾ ਚੰਗਾ ਵਤੀਰਾ ਵਾ, ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ, ਬਿਆਨ ਲਿਖਣ ਡਏ ਆ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ, ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ, ਅਸੀਂ ਸਿੱਖ ਆ ਤੇ ਸਿੱਖਾਂ ਦੇ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਿਰਾਜਮਾਨ ਨੇ ਤੇ ਜੇਕਰ ਅਸੀਂ ਨਿਗਰਾਨੀ ਨਹੀਂ ਰੱਖ ਸਕਦੇ ਤੇ ਦੱਸੋ ਕਿਹੜੇ ਖੂਹ 'ਚ ਪੈਣਾ, ਹੋਰ ਕਿੱਥੇ ਹੋਊਗੀ ਨਿਗਰਾਨੀ? ਜੇ ਅਸੀਂ ਨਹੀਂ ਰੱਖ ਸਕਦੇ, ਫਿਰ ਇਹਨਾਂ ਦੀਆਂ ਸਿਫਾਰਸ਼ਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੂਜੇ ਤੀਜੇ ਤੇ ਸਵੇਰੇ ਉਹ ਆਪ ਦੇ ਤੜਕੇ ਤੁੜਕੇ ਲਾ ਕੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾ ਰਹੇ ਆ। ਇਹ ਕਿਸ ਤਰ੍ਹਾਂ ਦੇ ਸਿੱਖ ਹੋਏ? ਬੇੜਾ ਗਰਕ ਅੱਗੇ ਹੋ ਗਿਆ। ਤੇ ਮੈਂ ਤੇ ਬੇਨਤੀ ਕਰਦਾ ਵਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਣ ਸਤਿਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ, ਕਿਉਂਕਿ ਫੇਰ ਹੀ ਇਹ ਰੁਕਣਾ ਵਾ, ਨਹੀਂ ਤੇ ਪਰਦੇਸੀਆਂ ਦਾ ਮੁੜ ਕੇ ਨਾਂ ਲਾਉਂਦੇ ਆ। ਉਹਨੂੰ ਪਰਦੇਸੀ ਕਿਹੜੇ ਹਿਸਾਬ ਨਾਲ ਇਹਨਾਂ ਨੇ ਧੱਕੇ ਦੇ ਨਾਲ ਰੱਖਿਆ ਸੀ, ਕਿਹੜੇ ਹਿਸਾਬ ਨਾਲ ਉਹਨੂੰ, ਉਹ ਕਿਹੜੀ ਗੱਲ ਤੋਂ ਦੁਖੀ ਸੀ, ਕਿਹਨੇ ਉਹ ਘਟਨਾ ਨੂੰ ਅੰਜਾਮ ਦਿੱਤਾ, ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾਲ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਘਟਨਾ ਵਾਪਰੀ ਆ?
ਕੀ ਨਾਂ ਆਪਣਾ, ਕਿਹੜਾ ਪਿੰਡ ਹੈ?
ਹਾਂਜੀ, ਘਟਨਾ ਇਹ ਵਾਪਰੀ, ਸਾਡਾ ਨਗਰ ਸ਼ਹੂਰਾ, ਤੇ ਸ਼ਹੂਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦਾਸ ਹੈੱਡ ਗ੍ਰੰਥੀ ਉੱਥੋਂ ਦਾ, ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਸਰਦਾਰ ਮੇਜਰ ਸਿੰਘ, ਉਹਨਾਂ ਦਾ ਪਰਿਵਾਰ ਥਹਿਪੁਰੀਆਂ ਦਾ ਡੇਰਾ ਬਾਈਕਾਂ ਤੇ ਵੱਜਦੇ ਆ। ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਠ ਸਾਹਿਬ 31 ਤਰੀਕ ਨੂੰ, 31 ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪੈਣਾ ਸੀ। ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੇ 2 ਵਜੇ ਆ, ਅੰਮ੍ਰਿਤ ਵੇਲਾ ਹੋਇਆ ਹੈ, ਜਿਹੜਾ ਸਿੰਘ ਡਿਊਟੀ ਬੈਠਾ ਹੈ, 3:15 ਵਜੇ ਇਹਨਾਂ ਦੇ ਘਰ ਵਿੱਚ ਰੱਖੇ ਭਈਏ ਨੇ ਉਹ ਆਪਣੀਆਂ ਦੋਵੇਂ ਜੋੜੇ ਲਾਹ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੱਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪੜ੍ਹਨ ਵਾਲੇ ਸਿੰਘ ਤੇ ਲੱਗਾ, ਉਹਦੇ ਵੱਜਾ ਹੈ ਤੇ ਇੱਕ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪੀੜ੍ਹੇ ਨੂੰ ਵੱਜ ਕੇ ਪੀੜ੍ਹੇ ਦੇ ਥੱਲੇ ਗਿਆ। ਤੇ ਤਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁੜ ਕੇ ਆਇਆ, 4 ਵਜੇ ਵਾਲੇ ਸਿੰਘ ਨੇ 4:30 ਵਜੇ ਇਹਨਾਂ ਦੇ ਘਰ ਦੇ ਹੀ ਆਪਣਾ ਕਾਲਾ ਸਿੰਘ ਉਹਨੂੰ ਕਹਿੰਦੇ ਆ ਵੀਰ, ਜਿਹੜਾ ਉਹਦਾ ਛੋਟਾ ਨਾਂ, ਉਹਨੇ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਪੀੜ੍ਹੇ ਦੇ ਵਿੱਚ ਥੱਲਿਓਂ ਕੱਢ ਕੇ ਤੇ ਬਾਹਰ ਸੁੱਟਿਆ। ਤੇ 6 ਵਜੇ ਉੱਠ ਕੇ ਉਸ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਹੈ ਕਿ ਭਾਈ ਇਹ ਤੁਸੀਂ ਬੜੀ ਵੱਡੀ ਮਾੜੀ ਘਟਨਾ ਕੀਤੀ ਆ, ਉੱਥੇ ਜੋੜਾ ਕਿਉਂ ਆਇਆ ਤੇ ਕਿਤਨਾ ਆਇਆ? ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਕਿ ਬਾਬਾ ਜੀ ਆਹ ਗੱਲ ਉੱਥੇ ਹੋ ਗਈ ਆ। ਉਹਨਾਂ ਮੈਨੂੰ ਤਕਰੀਬਨ 6:15 ਵਜੇ ਫੋਨ, 6:30 ਵਜੇ ਲਾਇਆ ਤੇ 6:30 ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤੇ ਆ, ਨਗਰ ਦੀ ਸੰਗਤ ਨੂੰ ਫੋਨ ਕੀਤਾ। ਅਸੀਂ ਇਕੱਤਰ ਹੋ ਕੇ ਤਕਰੀਬਨ 6:45 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ। ਜਦੋਂ ਪਹੁੰਚੇ ਆ ਅਸੀਂ ਜਾ ਕੇ, ਸਾਡੇ ਮਨਾਂ ਨੂੰ ਠੇਸ ਪਹੁੰਚੀ। ਅਸੀਂ ਪਰਿਵਾਰ ਦੇ ਨਾਲ ਬੋਲ ਕਬੋਲ ਵੀ ਕੀਤਾ ਹੈ ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਇਹ ਘਟਨਾ ਕਿਉਂ ਹੋਈ, ਤੁਸੀਂ ਕਿੱਥੇ ਸੀ? ਉਹਨਾਂ ਨੇ ਅੱਗੋਂ ਇਹ ਸਾਨੂੰ ਕਿਹਾ ਕਿ ਮਹਾਂ ਵੀ ਜਿਹਨੇ ਇਹ ਘਟਨਾ ਕੀਤੀ ਆ, ਜਿਹਨੇ ਮਹਾਰਾਜ ਸਾਹਿਬ ਵੱਲ ਜੋੜਾ ਮਾਰਿਆ ਹੈ, ਉਹ ਕੌਣ ਸੀ? ਉਹ ਭਈਆ ਸੀ, ਉਹਦਾ ਨਾਂ ਰਾਜੂ ਆ। ਤੇ ਮੈਂ ਇਹ ਕਿਹਾ ਵੀ ਸਾਨੂੰ ਭਈਆ ਦਿਓ। ਕਹਿੰਦੇ ਅਸੀਂ ਭਈਆ ਘਲਾ ਦਿੱਤਾ ਹੈ, ਭਜਾ ਦਿੱਤਾ। ਕਹਿਣ ਤੋਂ ਭਾਵ ਮੁੱਖ ਦੋਸ਼ੀ ਆ ਸਾਰੇ ਕਿ ਜਿਨ੍ਹਾਂ ਨੇ ਭਈਏ ਨੂੰ ਭਜਾ ਕੇ ਲੁਕਾ ਦਿੱਤਾ। ਉਦੋਂ ਬਾਅਦ ਅੱਜ ਹੀ ਸਤਿਕਾਰ ਕਮੇਟੀਆਂ ਨਾਲ ਗੱਲ ਹੋਈ ਆ, ਵੀਰ ਤਰਲੋਚਨ ਸਿੰਘ ਜੀ ਵੀ ਨਾਲ ਨੇ, ਵੀਰ ਕੁਲਦੀਪ ਸਿੰਘ ਮੋਦਿਆਂ ਦੇ ਸਰਪੰਚ, ਉਹ ਵੀ ਸਤਿਕਾਰ ਕਮੇਟੀ ਚ, ਉਹਨਾਂ ਨਾਲ ਗੱਲ ਹੋਈ ਤੇ ਗੁਰਰਾਜ ਸਿੰਘ ਸਾਡੇ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ, ਉਹਨਾਂ ਨਾਲ ਗੱਲ ਹੋਈ। ਮੌਕੇ ਤੇ ਉਹ ਪਹੁੰਚੇ ਆ ਤੇ ਮੌਕੇ ਤੇ ਵੀਰ ਤਰਲੋਚਨ ਸਿੰਘ ਹੋਣੀ ਤੇ ਕੁਲਦੀਪ ਸਿੰਘ ਹੋਣੀ ਆਏ ਆ। ਕੁਲਦੀਪ ਸਿੰਘ ਨਾਲ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਆ ਜਿਹੜੇ, ਉਹ ਤੁਸੀਂ ਪਾ ਦਿਓ, ਕੋਈ ਉੱਥੇ ਕੀਰਤਨ ਨਹੀਂ ਹੋਵੇਗਾ, ਕੋਈ ਕਥਾ ਨਹੀਂ ਹੋਵੇਗੀ। ਤੇ ਅਸੀਂ ਨਾ ਤੇ ਅਖੰਡ ਪਾਠੀ ਸਿੰਘਾਂ ਨੇ ਉਹਨਾਂ ਦੀ ਭੇਟਾ ਪ੍ਰਵਾਨ ਕੀਤੀ ਆ, ਨਾ ਗੁਰੂ ਸਾਹਿਬ ਨੂੰ ਰੁਮਾਲਾ ਭੇਟ ਕੀਤਾ ਅਸੀਂ, ਤੇ ਨਾ ਹੀ ਉਹਨਾਂ ਦੇ ਘਰੋਂ ਕੋਈ ਜਲ ਪਾਣੀ ਛਕਿਆ। ਸਾਰਾ ਕੰਮ ਉਤਰਾਂ ਦੀ ਉਤਰਾਂ ਰਹਿ ਗਿਆ। ਤਕਰੀਬਨ 10 ਵਜੇ ਅਖੰਡ ਪਾਠ ਦਾ ਭੋਗ ਸ਼ੁਰੂ ਹੋਣਾ ਸੀ, 11:30 ਕਥਾ ਕਰਕੇ ਸਮਾਪਤੀ ਹੋਣੀ ਸੀ। ਅਸੀਂ 9 ਵਜੇ ਸਤਿਗੁਰੂ ਜੀ ਦਾ ਪਾਵਨ ਸਰੂਪ ਆ, ਸੇਵਾ ਕਰਕੇ ਅਖੰਡ ਪਾਠ ਸਾਹਿਬ ਜੀ ਦਾ ਮਰਿਆਦਾ ਅਨੁਸਾਰ ਭੋਗ ਪਾ ਕੇ ਅਸੀਂ ਗੁਰਦੁਆਰਾ ਸਾਹਿਬ ਲੈ ਆਂਦਾ। ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚੀਆਂ, ਸਤਿਕਾਰ ਕਮੇਟੀ ਪਹੁੰਚੀ ਆ, ਗੁਰੂ ਰਾਜ ਸਿੰਘ ਪਹੁੰਚਿਆ, ਇਹਨਾਂ ਦੇ ਸਾਰੇ ਬਿਆਨ ਲੈ ਕੇ ਇਹਨਾਂ ਤੋਂ ਪੁੱਛਿਆ ਗਿਆ। ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁੜ ਕੇ ਜਿਹੜੀ ਪੁਲਿਸ ਹੈ ਥਾਣਾ ਲੋਪੋਕੇ ਆ, ਹੁਣ ਕੱਕੜੀ ਚੌਂਕੀ ਆਪਾਂ ਖਲੋਤੇ ਆ, ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਜੋ ਇਹਨਾਂ ਨੇ ਘਟਨਾਕ੍ਰਮ ਕੀਤਾ ਹੈ। ਇਹ ਮਾੜੀ ਮੋਟੀ ਘਟਨਾ ਨਹੀਂ, ਬੜੀ ਮਾੜੀ ਘਟਨਾ ਹੋਈ ਆ, ਬੜੀ ਠੇਸ ਪਹੁੰਚਣ ਵਾਲੀ ਘਟਨਾ ਹੋਈ ਆ। ਅਸੀਂ ਜਦੋਂ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ, ਨਾ ਇਹਨਾਂ ਦੇ ਭਲੇ ਦੀ ਅਰਦਾਸ ਕੀਤੀ, ਇਹੀ ਸੱਚੇ ਪਾਤਸ਼ਾਹ ਨੂੰ ਕਿਹਾ, ਮਹਾਰਾਜ ਇਹਨਾਂ ਤੋਂ ਤੁਹਾਡੀ ਸੇਵਾ ਨਹੀਂ ਹੋਈ ਤੇ ਸਾਨੂੰ ਪਤਾ ਨਹੀਂ ਜੇ ਲੱਗਿਆ, ਤੇ ਸੱਚੇ ਪਾਤਸ਼ਾਹ ਸਾਨੂੰ ਮਾਫ ਕਰ ਦਿਓ। ਤੇ ਜੇ ਇਹ ਕਿਤੇ ਦੱਸ ਦਿੰਦੇ, ਸਾਨੂੰ ਉਸ ਦੁਸ਼ਟ ਨੂੰ ਫੜ ਲੈਂਦੇ ਕੋਲ, ਤੇ ਜੋ ਤੇਰੇ ਸਿੱਖਾਂ ਤੋਂ ਕਾਰਵਾਈ ਹੁੰਦੀ। ਅਸੀਂ ਕਿਹਾ ਕਿ ਉਹਨੂੰ ਲਿਆਓ ਸਾਡੇ ਸਾਹਮਣੇ, ਅਸੀਂ ਜੋ ਕਰਨਾ ਉਹਨੂੰ ਸੋਧਾ ਲਾਉਂਦੇ। ਕਹਿੰਦੇ ਸੋਧਾ ਲਾਇਆ ਪਰਚਾ ਹੋ ਜਾਣਾ ਸੀ। ਮੈਂ ਬਚਨ ਕੀਤਾ, ਮੈਂ ਤੁਸੀਂ ਸਾਡੇ ਸਾਹਮਣੇ ਲਿਆ ਦਿਓ, ਮੈਂ ਸੋਧਾ ਲਾਉਂਗਾ, ਪਰਚਾ ਮੈਂ ਆਪਦੇ ਤੇ ਕਰਾਉਂਗਾ। ਜੋ ਸਾਡੀ ਗੁਰੂ ਨਾਲ ਭਾਵਨਾ ਸੀ, ਜੋ ਗੁਰੂ ਨਾਲ ਸਾਡੀ ਨੇੜਤਾ ਸੀ, ਕੇਵਲ ਤੇ ਕੇਵਲ ਅਸੀਂ ਪੈਸੇ ਇਕੱਠੇ ਕਰਨ ਨਹੀਂ ਬੈਠੇ, ਸਾਡੇ ਗੁਰੂ ਨਾਲ ਪਿਆਰ ਵੀ ਆ। ਤੇ ਸਾਨੂੰ ਸਿੱਖ ਜਗਤ ਨੂੰ ਇਹ ਬੇਨਤੀ ਵੀ ਆ ਭਾਈ, ਜਿੰਨੇ ਅਸੀਂ ਘਰਾਂ ਦੇ ਵਿੱਚ ਅਸੀਂ ਕਹਿੰਦੇ ਤੇ ਹੈਗੇ ਨਾ ਭਈਏ ਭਜਾਓ ਤੇ ਪੰਜਾਬ ਬਚਾਓ, ਆ ਸਾਡੇ ਘਰਾਂ ਦੇ ਵਿੱਚ ਅਸੀਂ ਕਿੰਨੇ ਪੱਠੇ ਪਾਉਣ ਵਾਲੇ ਰੱਖੇ ਆ, ਸਾਡੀਆਂ ਹੱਡੀਆਂ ਟੁੱਟ ਗਈਆਂ ਕਿ ਸਾਡੀਆਂ ਲੱਤਾਂ ਨਹੀਂ ਕੰਮ ਕਰਦੀਆਂ। ਅਖੰਡ ਪਾਠ ਸਾਹਿਬ ਰੱਖੇ, ਭਈਏ ਅੰਦਰਾਂ 'ਚ ਤੁਰੇ ਫਿਰਦੇ ਆ, ਭਈਏ ਨੰਗੇ ਪੈਰੀਂ ਗੋਹੇ ਨਾਲ ਲਿਬੜੇ ਪੈਰ ਤੁਰੇ ਫਿਰਦੇ ਆ, ਜਿੱਧਰ ਨੂੰ ਮਰਜ਼ੀ ਕਿਸੇ ਨੇ ਮੂੰਹ ਚੁੱਕਿਆ, ਕੋਈ ਮਰਿਆਦਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਆ ਸਾਰਾ ਕੁਝ ਘਟਨਾਕ੍ਰਮ ਇਸੇ ਕਰਕੇ ਹੀ ਹੋਇਆ। ਜੇ ਇਹ ਮੈਨੂੰ ਪਰਿਵਾਰ 3 ਵਜੇ, 3:30 ਵਜੇ, 4 ਵਜੇ ਫੋਨ ਲਾ ਕੇ ਦੱਸਦਾ, ਇਹ ਪਰਿਵਾਰ ਦੋਸ਼ੀ ਨਹੀਂ ਸੀ। ਇਹ ਦੋਸ਼ੀ ਤਾਂ ਹੈ ਕਿ ਇਹਨਾਂ ਨੇ ਸਾਰੇ ਘਟਨਾਕ੍ਰਮ ਨੂੰ ਲੁਕਾਇਆ, ਤੇ ਜੇ ਉਹ ਸਿੰਘ ਮੈਨੂੰ ਨਾ ਦੱਸਦਾ, ਇਹ ਸਾਰੀ ਗੱਲ ਲੁਕ ਜਾਣੀ ਸੀ ਤੇ ਇਹਦਾ ਦੇਣ ਕਿਹਨੇ ਦੇਣਾ ਸੀ?
ਕਾਰਵਾਈ ਦੀ ਮੰਗ ਕਰਦੇ?
ਅਸੀਂ ਕਾਰਵਾਈ ਦੀ ਗੱਲ ਮੰਗ ਇਹ ਕਰਦੇ ਹਾਂ ਕਿ ਇਹਨਾਂ ਤੇ ਪਰਚਾ ਹੋਵੇ ਤੇ ਕਾਨੂੰਨੀ ਕਾਰਵਾਈ ਹੋਵੇ, ਜੋ ਇਹਨਾਂ ਦੇ ਬਣਦੀ ਕਾਰਵਾਈ ਆ ਉਹ ਭਈਏ ਤੇ ਵੀ ਹੋਵੇ।
ਕੋਈ ਅਰੈਸਟ ਵੀ ਕੀਤਾ ਇਹਨਾਂ?
ਅਰੈਸਟ ਕੀਤੇ ਆ, ਤਿੰਨ ਬੰਦੇ ਕੀਤੇ ਆ, ਇੱਕ ਉਹਨਾਂ ਦਾ ਭਈਆ ਵੀ ਕੀਤਾ, ਚਾਰ ਬੰਦੇ ਕੀਤੇ ਆ।
ਕਾਰਵਾਈ ਕੀਤੀ ਗਈ।
ਜਗਜੀਤ ਸਿੰਘ, ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਨ ਮੇਜਰ ਸਿੰਘ, ਜਿਹੜਾ ਇਹ ਤਿੰਨ ਭਰਾ ਪਿੰਡ ਸ਼ਹੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ। ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇ ਵਰ੍ਹੀਨੇ ਦੇ ਸਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ, ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ, ਰਾਜੂ ਨਾਂ ਦਾ ਬੰਦਾ, ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਕੋਈ ਜਿਹੜਾ ਵਾ ਉਹ ਜੁੱਤੀ ਸੁੱਟ ਕੇ ਤੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਤੇ ਜਿਹੜਾ ਗ੍ਰੰਥੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗ੍ਰੰਥੀ ਆ ਪਿੰਡ ਦੇ, ਜਦੋਂ ਉਹਨਾਂ ਨੂੰ ਇਤਲਾਹ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸਐਚਓ ਲੋਪੋਕੇ ਸਾਡੀ ਪੁਲਿਸ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ, ਜੋ ਤੁਰੰਤ ਹੈੱਡ ਗ੍ਰੰਥੀ ਸਤਨਾਮ ਸਿੰਘ ਦੇ ਬਿਆਨ ਤੇ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸੀਰੀ ਆ ਰਾਜੂ, ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਅਰੈਸਟ ਵੀ ਹੈਗੇ?
ਬਿਲਕੁਲ ਜੀ, ਇਹਨਾਂ ਨੂੰ ਅਰੈਸਟ ਜਿਹੜਾ ਅਸੀਂ ਕਰ ਲਿਆ ਹੈ, ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕਰਾਂਗੇ।
ਮੁਕੱਦਮਾ ਕਿਹੜਾ ਕੀਤਾ ਗਿਆ?
ਮੁਕੱਦਮਾ 295 ਏ, 202 ਆਈਪੀਸੀ, ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200, ਉਸ ਮੁਤਾਬਕ ਅਸੀਂ ਕਾਰਵਾਈ ਕੀਤੀ।
ਚਾਰਾਂ ਦੇ?
ਹਾਂਜੀ।
ਚਾਰਾਂ ਦੇ?
ਬਿਲਕੁਲ ਜੀ, ਇਹਨਾਂ ਚਾਰਾਂ ਦੇ ਖਿਲਾਫ ਜੀ। ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫਤੀਸ਼ ਅਜੇ ਕਰ ਰਹੇ ਹਾਂ ਜੀ, ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ ਪਾਇਆ ਜਾਂਦਾ ਹੈ, ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ।